ਸ਼ਿਵਚਰਨ ਜੱਗੀ ਕੁੱਸਾ ਦੇ ਨਾਵਲ ਬਾਰ੍ਹੀਂ ਕੋਹੀਂ ਬਲਦਾ ਦੀਵਾ ਦਾ ਅਗਲਾ ਕਾਂਡ 2। ਕਣਕ ਦੀ ਵਢਾਈ ਸ਼ੁਰੂ ਹੋ ਗਈ। ਪਛੇਤੀਆਂ ਕਣਕਾਂ ਵਾਲਿਆਂ ਨੇ ਅਗੇਤੀਆਂ ਫਸਲਾਂ ਵਾਲਿਆਂ ਨਾਲ ਰਲ ਕੇ ਵਢਾ ਦਿੱਤੀ। ਅਜੇ ਲੋਕਾਂ ਨੂੰ ਹਿੰਦੂ, ਸਿੱਖ ਤੇ ਮੁਸਲਮਾਨਾਂ ਦਾ ਫਿਰਕੂ ਰੰਗ ਨਹੀਂ ਸੀ ਚੜ੍ਹਿਆ। ਹਰ ਬੰਦਾ ਬੁੜ੍ਹੀ ਇੱਕ ਦੂਜੇ ਨੂੰ ਨਿਰੋਲ ਇਨਸਾਨ ਹੀ ਸਮਝਦਾ ਸੀ। ਪੂਰਨ ਤੌਰ ਤੇ ਨਿਰਲੇਪਤਾ ਸੀ, ਭਰੱਪਾ ਸੀ, ਭਾਈਚਾਰਾ ਸੀ। ਹਾੜ੍ਹੀ ਦੀ ਵਢਾਈ ਅਤੇ ਗਹਾਈ ਬੜੀ ਸੁੱਖ ਸ਼ਾਂਤੀ ਨਾਲ ਹੋ ਗਈ। ਲੋਕਾਂ ਸਾਉਣੀ ਦੀ ਫਸਲ ਬੀਜ ਦਿੱਤੀ। ਖੇਤਾਂ ਵੱਲੋਂ ਸੁਰਖਰੂ ਹੋਏ ਲੋਕ ਵਿਆਹੀਂ ਸਾਹੀਂ ਰੁੱਝ ਗਏ। ਕਬੀਲਦਾਰੀ ਸਮੇਟਣ ਦਾ ਅਹਿਸਾਸ ਹਰ ਇੱਕ ਨੂੰ ਹੀ ਸੀ। ਸਾਰੇ ਫਿਰਕਿਆਂ ਦੇ ਲੋਕ ਇੱਕ ਦੂਜੇ ਦੇ ਪੂਰਨ ਤੌਰ ਤੇ ਸਹਾਈ ਸਨ। ਹਿੰਦੁਸਤਾਨ ਤੇ ਪਾਕਿਸਤਾਨ ਦੀਆਂ ਖਬਰਾਂ ਅਜੀਬ ਜਿਹਾ ਰੂਪ ਧਾਰਨ ਕਰਦੀਆਂ ਜਾ ਰਹੀਆਂ ਸਨ। ਵੰਡ ਦੀਆਂ ਰੁਕ ਰੁਕ ਕੇ ਆਉਂਦੀਆਂ ਖਬਰਾਂ ਹੁਣ ਆਮ ਹੀ ਆਉਣ ਲੱਗ ਪਈਆਂ ਸਨ, ਪਰ ਲੋਕਾਂ ਨੇ ਫਿਰ ਕੋਈ ਖਾਸ ਗੌਰ ਨਾ ਕੀਤੀ, ਕੰਨ ਮੁੱਢ ਮਾਰ ਛੱਡਿਆ। ਹਿੰਦੂ ਤੇ ਮੁਸਲਮਾਨ ਹੁਕਮਰਾਨ ਹੁਣ ਆਪਣੀ ਆਪਣੀ ਡਫਲੀ ਜ਼ੋਰ-ਜ਼ੋਰ ਨਾਲ ਕੁੱਟਣ ਲੱਗ ਪਏ ਤੇ ਇੱਕ ਦੂਜੇ ਉੱਪਰ ਚਿੱਕੜ ਡਿੱਗਣਾ ਸ਼ੁਰੂ ਹੋ ਗਿਆ। ਚਲਾਕ ਅੰਗਰੇਜ਼ ਬਲਦੀ ਤੇ ਤੇਲ ਬੜੀ ਤੇਜ਼ੀ ਨਾਲ ਪਾ ਰਿਹਾ ਸੀ। ਉਸ ਦਾ ਮੁੱਖ ਤੇ ਠੋਸ ਮਕਸਦ ਹਿੰਦ ਪਾਕ ਨੂੰ ਵੱਖ ਕਰਨਾ ਸੀ। ਪਾੜੋ ਤੇ ਰਾਜ ਕਰੋ ਦੀ ਅਕਿਰਤਘਣ ਨੀਤੀ ਹਰ ਰੋਜ਼ ਪੇਚੀਦਾ ਰੂਪ ਧਾਰਨ ਕਰਦੀ ਜਾ ਰਹੀ ਸੀ। ਅੰਤ ਫਿਰਕੂ ਧੜਿਆਂ ਵੱਲੋਂ ਜ਼ਿੰਦਾਬਾਦ ਤੇ ਮੁਰਦਾਬਾਦ ਦੇ ਨਾਅਰੇ ਲੱਗਣੇ ਸ਼ੁਰੂ ਹੋ ਗਏ। ਜਿੱਥੇ ਹਿੰਦੂ ਤੇ ਸਿੱਖ ਪਾਕਿਸਤਾਨ ਮੁਰਦਾਬਾਦ ਦਾ ਨਗਾਰਾ ਖੜਕਾਉਂਦੇ, ਉੱਥੇ ਮੁਸਲਮਾਨ ਹਿੰਦੁਸਤਾਨ ਮੁਰਦਾਬਾਦ ਗੱਜ ਵੱਜ ਕੇ ਬੋਲਦੇ ਸਨ। ਹਰ ਇੱਕ ਧਰਮ ਦੇ ਬੰਦੇ ਦਾ ਮਾਨਸਿਕ ਤੌਰ ਤੇ ਆਪਣੇ ਦੇਸ਼ ਦੀ ਧਿਰ ਨਾਲ ਜੁੜਨਾ ਤਾਂ ਇੱਕ ਕੁਦਰਤੀ ਗੱਲ ਸੀ। ਇਹ ਕਿਸੇ ਦੇ ਕੋਈ ਵੱਸ ਦੀ ਗੱਲ ਨਹੀਂ ਸੀ। ਫਿਰਕੂਪੁਣੇ ਦੀ ਪੁੱਠ ਇਤਨੀ ਗੰਦੀ ਸੀ ਕਿ ਹੁੱਕਾ ਪੀਂਦੇ ਬੁੱਢੇ ਵੀ ਸੱਥ ਵਿੱਚ ਇਹੀ ਸਿਆਪਾ ਸ਼ੁਰੂ ਕਰ ਦਿੰਦੇ ਤੇ ਕਦੇ-ਕਦੇ ਗੱਲ ਖੈਬੜਨ ਤੱਕ ਵੀ ਪੁੱਜ ਜਾਂਦੀ। ਪਰ ਸਦੀਆਂ ਤੋਂ ਦੁੱਖਾਂ ਸੁੱਖਾਂ ਵਿੱਚ ਭਾਈਵਾਲ ਬਣਦੇ ਆ ਰਹੇ ਲੋਕ ਫਿਰ ਵੀ ਕੋਈ ਸਵਾਈ ਤੋਂ ਕੰਮ ਲੈਂਦੇ। ਪਰ ਫਿਰਕੂ ਅੱਗ ਦਿਨੋਂ ਦਿਨ ਭੋਲੇ ਭਾਲੇ ਲੋਕਾਂ ਨੂੰ ਆਪਣੇ ਕਲਾਵੇ ਵਿੱਚ ਲੈਂਦੀ ਜਾ ਰਹੀ ਸੀ। ਚੰਗੇ ਭਲੇ ਵਸਦਿਆਂ ਨੂੰ ਪਤਾ ਨਹੀਂ ਕੀ ਹੋਈ ਤੁਰਿਆ ਜਾਂਦਾ ਹੈ। ਚੇਤੂ ਬੁੜ੍ਹਾ ਮਾੜੀ ਸਿਆਸਤ ਤੋਂ ਅੱਕ ਕੇ ਆਖਦਾ, ਉਹ ਉੱਤੇ ਬੈਠੇ ਭੌਂਕੀ ਜਾਂਦੇ ਆ, ਪਰ ਲੋਕੋ ਤੁਸੀਂ ਤਾਂ ਕਮਲਪੁਣਾ ਨਾ ਕਰੋ। ਉਹਨਾਂ ਨੇ ਤਾਂ ਚੌਧਰ ਖਾਤਰ ਕੋਈ ਨਾ ਕੋਈ ਸੱਪ ਕੱਢੀ ਰੱਖਣਾ ਆ, ਤੁਸੀਂ ਤਾਂ ਨਿੱਤ ਮਿੱਟੀ ਨਾਲ ਮਿੱਟੀ ਹੋਣਾ। ਕੋਈ ਵੱਸ ਨਹੀਂ ਦੁਨੀਆ ਦੇ ਬਾਬਾ, ਜਦੋਂ ਰੋਜ਼ ਕੋਈ ਨਵਾਂ ਕੰਜਰਪੁਣਾ ਸੁਣਨਾ, ਕੁਛ ਨਾ ਕੁਛ ਤਾਂ ਹੋ ਕੇ ਹੀ ਰਹੂ। ਖਰਬੂਜੇ ਨੂੰ ਦੇਖ ਕੇ ਭਾਈ ਖਰਬੂਜਾ ਰੰਗ ਫੜਦਾ, ਉਹ ਤਾਂ ਦਿੱਲੀ ਪਾਰਲੀਮੈਂਟ ਵਿੱਚ ਵੜ ਕੇ ਦਰਵਾਜ਼ਾ ਬੰਦ ਕਰ ਲੈਣਗੇ। ਗਾਹ ਤਾਂ ਬੇਕਸੂਰ ਦੁਨੀਆ ਦਾ ਪੈਣਾ। ਬਾਬਾ ਕਿਹਨੂੰ ਕਿਹਨੂੰ ਸਮਝਾਏਗਾ, ਇੱਥੇ ਤਾਂ ਆਵਾ ਹੀ ਉੱਦਦਾ ਜਾਂਦਾ ਹੈ। ਉਹ ਨਿੱਕਿਆ ਦੇਖ ਲਈਂ, ਉੱਥੇ ਬੈਠੇ ਉਂਗਲਾਂ ਲਾਈ ਜਾਂਦੇ ਆ ਨਿੱਤ ਦੁਨੀਆ ਨੂੰ, ਢਹਾ ਕੇ ਮਰਵਾਉਣਗੇ। ਸਾਉਣ ਦਾ ਮਹੀਨਾ ਆਖਰੀ ਦਮ ਤੇ ਸੀ ਕਿ ਟਾਵੇਂ ਟਾਵੇਂ ਦੰਗੇ ਸ਼ੁਰੂ ਹੋ ਗਏ। ਸੁਣ ਕੇ ਲੋਕ ਤਰਾਸ ਤਰਾਸ ਕਰ ਉੱਠਦੇ, ਬੁੱਢੇ ਫਿਟਕਾਰਾਂ ਪਾਉਂਦੇ।
ਫਿੱਟੇ ਮੂੰਹ ਇਹੋ ਜਿਹੀ ਰਾਜਨੀਤੀ ਦੇ। ਦੇਸੀ ਮਹੀਨਾ ਭਾਦੋਂ ਤੇ ਅੰਗਰੇਜ਼ੀ ਮਹੀਨਾ ਅਗਸਤ ਐਸਾ ਮਨਹੂਸ ਚੜ੍ਹਿਆ ਕਿ ਚਾਰੇ ਪਾਸੇ ਪਰਲੋ ਆ ਗਈ। ਕੱਟੜ ਹਿੰਦੂ ਸਿੱਖ ਹਿੰਦੁਸਤਾਨ ਵਿੱਚ ਮੁਸਲਮਾਨ ਧੀਆਂ ਭੈਣਾਂ ਦੀ ਦੁਰਗਤੀ ਕਰਨ ਲੱਗੇ ਤੇ ਕੱਟੜ ਮੁਸਲਮਾਨ ਹਿੰਦੂ ਸਿੱਖਾਂ ਦੀਆਂ ਬਹੂ ਬੇਟੀਆਂ ਦੀ ਇੱਜ਼ਤ ਨਾਲ ਖਿਲਵਾੜ ਕਰਨ ਤੁਰ ਪਏ। ਮਾੜੀ ਸਿਆਸਤ ਨੇ ਸਦੀਆਂ ਤੋਂ ਵਰਤਦੇ ਆ ਰਹੇ ਲੋਕਾਂ ਵਿੱਚ ਦਰਾੜ ਪਾ ਕੇ ਰੱਖ ਦਿੱਤੀ। ਹਿੰਦ ਪਾਕ ਦੀ ਵੰਡ ਨੂੰ ਸਾਰਾ ਸੰਸਾਰ ਮੂਕ ਦਰਸ਼ਕ ਬਣ ਕੇ ਤੱਕ ਰਿਹਾ ਸੀ। ਜੇ ਪਾਕਿਸਤਾਨ ਵੱਲੋਂ ਕੋਈ ਸ਼ਰਾਰਤੀ ਅਫਵਾਹ ਉਡਾ ਦਿੰਦਾ ਕਿ ਹਿੰਦੁਸਤਾਨ ਵੱਲੋਂ ਮੁਸਲਮਾਨਾਂ ਦੀਆਂ ਲਾਸ਼ਾਂ ਨਾਲ ਭਰੀ ਟ੍ਰੇਨ ਆਈ ਹੈ, ਤਾਂ ਪਾਕਿਸਤਾਨ ਵਿੱਚ ਵਸਦੇ ਹਿੰਦੂ ਤੇ ਸਿੱਖਾਂ ਦੀ ਸ਼ਾਮਤ ਆ ਜਾਂਦੀ। ਗੁਆਂਢੀ ਗੁਆਂਢੀਆਂ ਤੋਂ ਅੱਖਾਂ ਫੇਰ ਗਏ, ਹਜ਼ਾਰਾਂ ਉਧਾਲੇ ਗਏ, ਘਰ ਲੁੱਟੇ ਪੁੱਟੇ ਗਏ। ਧੀਆਂ ਭੈਣਾਂ ਦੀ ਬੇਇੱਜ਼ਤੀ ਦੀ ਤਾਂ ਹੱਦ ਹੀ ਹੋ ਗਈ ਸੀ। ਜਿਹੜੇ ਚਿਰਾਗਦੀਨ ਵਰਗਿਆਂ ਨੇ ਸਾਰੀ ਉਮਰ ਤੀਵੀਂ ਨਹੀਂ ਦੇਖੀ ਸੀ, ਉਹਨਾਂ ਨੇ ਇੱਕ ਰਾਤ ਵਿੱਚ ਤਿੰਨ ਤਿੰਨ ਤੀਵੀਆਂ ਬਦਲੀਆਂ। ਗੁੱਜਰ ਖਾਨ ਵਰਗੇ ਖਾਕੀ ਨੰਗ ਰਾਤੋਂ ਰਾਤ ਲੁੱਟ ਦੇ ਮਾਲ ਨਾਲ ਲੱਖਾਂਪਤੀ ਬਣ ਬੈਠੇ। ਨਿਜ਼ਾਮੁਦੀਨ ਨੇ ਪਿੰਡ ਦੇ ਮੁਸਲਮਾਨਾਂ ਨਾਲ ਰਲ ਕੇ ਗੇਜਾ ਨਿਹੰਗ ਵੱਢ ਧਰਿਆ। ਗੁਰਮੁਖ ਸਿੰਘ ਦਾ ਬਾਪ ਬਾਬਾ ਨਿਧਾਨ ਸਿੰਘ ਇੱਕ ਹਿੰਦੂ ਕੁੜੀ ਦੀ ਇੱਜ਼ਤ ਬਚਾਉਂਦਾ ਬਚਾਉਂਦਾ ਚੜ੍ਹਾਈ ਕਰ ਗਿਆ। ਸੰਤੂ ਦਾ ਪਾਲਾ ਕੱਲੋ ਦਾਈ ਦੇ ਮੁੰਡਿਆਂ ਨੇ ਮਾਮੂਲੀ ਲਾਗ ਡਾਟ ਕਾਰਨ ਸੰਦੂਕ ਵਿੱਚ ਸੁੱਟ ਸਾੜ ਦਿੱਤਾ। ਸੰਤੀ ਇਕਲੌਤੇ ਪੁੱਤ ਨੂੰ ਸੜਦਾ ਵੇਖ ਬੇਹੋਸ਼ ਹੋ ਕੇ ਡਿੱਗ ਪਈ। ਗੱਲ ਕੀ, ਅਗਨ ਹਨੇਰੀ ਹੀ ਅਜਿਹੀ ਆਈ ਕਿ ਲੋਕ ਲੱਖਾਂ ਤੋਂ ਕੱਖ ਬਣ ਕੇ ਰਹਿ ਗਏ। ਘਰ-ਬਾਰ ਸਮੇਤ ਪਰਿਵਾਰ ਤਬਾਹ ਹੋ ਗਏ। ਇਸ ਔਖੀ ਘੜੀ ਮੌਕੇ ਅਸਗਰ ਤੇ ਕਾਦਰ ਨੇ ਸੰਤੂ ਹੋਰਾਂ ਦੀ ਬਹੁਤ ਹੀ ਮਦਦ ਕੀਤੀ। ਪਾਲਾ ਮਰਨ ਤੋਂ ਬਾਅਦ 2 ਦਿਨ ਜਨੂੰਨੀਆਂ ਤੋਂ ਲੁਕਾ ਕੇ ਰੱਖਿਆ। ਹਜੂਰ ਸਿੰਘ, ਗੁਰਮੁਖ, ਸੰਤੂ, ਭਗਤੂ, ਅਮਲੀ, ਥੰਮਣ, ਜਾਗਰ, ਸੰਤੀ ਅਤੇ ਹਰਕੌਰ ਅਸਗਰ ਮੁਹੰਮਦ ਦੇ ਘਰ ਵਿੱਚ ਹੀ ਛੁਪੇ ਹੋਏ ਸਨ। ਸਰਦਾ ਵਰਦਾ ਰੋਟੀ ਪਾਣੀ ਉਹਨਾਂ ਨੂੰ ਮਿਲੀ ਜਾਂਦਾ ਸੀ। ਪਿੰਡਾਂ ਦੀਆਂ ਗਲੀਆਂ ਤੇ ਖੇਤਾਂ ਵਿੱਚ ਹਾੜ ਬੋਲਣ ਲੱਗ ਪਿਆ ਸੀ ਤੇ ਹਰ ਬਨੇਰੇ ਤੇ ਮੌਤ ਕੂਕਦੀ ਦੁਹਾਈਆਂ ਦੇ ਰਹੀ ਸੀ। ਪਰਿਵਾਰਾਂ ਦੇ ਪਰਿਵਾਰ ਖਪਾ ਦਿੱਤੇ ਗਏ ਸਨ। ਪੁਲਿਸ ਅਤੇ ਫੌਜ ਦੀ ਥਾਂ ਡਾਕੂ ਲੁਟੇਰੇ ਗਸ਼ਤ ਕਰ ਰਹੇ ਸਨ। ਬਾਬੇ ਨਿਧਾਨ ਸਿੰਘ ਦੇ ਵਿਯੋਗ ਵਿੱਚ ਗੁਰਮੁਖ ਸਿੰਘ ਦੀ ਬੁੱਢੀ ਮਾਈ ਵੀ ਪੂਰੀ ਹੋ ਗਈ। ਅਸਗਰ ਦੇ ਬਾਹਰਲੇ ਘਰੇ ਉਸ ਦਾ ਦਿਨੇ ਹੀ ਸਸਕਾਰ ਕਰ ਦਿੱਤਾ। ਇੱਕ ਹੋਰ ਸੱਥਰ ਵਿਛ ਗਿਆ ਸੀ। "ਚਾਚਾ, ਇੱਕ ਗੱਲ ਆਖਾਂ?" ਘੋਰ ਦੁਖੀ ਹੋਏ ਅਸਗਰ ਨੇ ਸੰਤੂ ਨੂੰ ਪੁੱਛਿਆ। "ਕਹਿ।" ਸੰਤੂ ਜਿਵੇਂ ਕਿਸੇ ਖੂਹ ਵਿੱਚੋਂ ਬੋਲਿਆ ਸੀ। "ਕਹਿਣ ਨੂੰ ਤਾਂ ਦਿਲ ਨਹੀਂ ਪਿਆ ਕਰਦਾ।" ਗੱਲ ਅਸਗਰ ਦੇ ਮੂੰਹੋਂ ਨਹੀਂ ਨਿਕਲ ਰਹੀ ਸੀ। "ਓਏ ਤੂੰ ਬੋਲ ਤਾਂ ਸਹੀ, ਤੂੰ ਸਾਡੇ ਦਿਨ ਕਟਾਏ ਐ, ਤੇਰਾ ਦੇਣਾ ਪਤਾ ਨਹੀਂ ਕਿੱਥੇ ਦਿਆਂਗੇ ਅਸਗਰਾ। ਸੰਤੂ ਦਿਲੋਂ ਫਿਸ ਪਿਆ। "ਮਾੜੀ ਗੱਲ ਨਾ ਪਿਆ ਕਰ ਚਾਚਾ, ਬੰਦਾ ਬੰਦੇ ਦੀ ਦਾਰੂ ਈ। ਉਹ ਵੀ ਅਸਗਰਾ ਬੰਦੇ ਹੀ ਸੀ ਜਿਹੜੇ ਘਰੋਂ ਘਰੀ ਤਬਾਹੀ ਮਚਾ ਕੇ ਪਰੇ ਹੋਏ।" ਥੰਮਣ ਸਿੰਘ ਦਾ ਇਸ਼ਾਰਾ ਡਾਕੂ ਲੁਟੇਰਿਆਂ ਵੱਲ ਸੀ। "ਉਹ ਚਾਚਾ, ਪਤਾ ਨਹੀਂ ਕਿਹੜੀ ਕੁੱਤੀ ਮਾਂ ਦੇ ਜੰਮੇ ਹੋਏ।" ਇੱਕ ਚੁੱਪ ਛਾ ਗਈ। "ਤੂੰ ਕੁਛ ਆਖਣ ਲੱਗਿਆ ਸੀ?"
ਉਹ ਮੈਂ ਆਖਦਾ ਪਿਆ ਸਾਂ ਚਾਚਾ ਵੀ ਇਹ ਕੁੱਤੀ ਰੌਲਾ ਪਤਾ ਨਹੀਂ ਕਦੋਂ ਨਿਬੜੇ। ਹਰ ਰੋਜ਼ ਰੇਡੀਓ ਤੇ ਖਬਰ ਪਈ ਆਂਦੀ ਹੈ ਬਈ ਹਿੰਦੂ ਸਿੱਖਾਂ ਨੂੰ ਪਾਕਿਸਤਾਨ ਛੱਡ ਕੇ ਹਿੰਦੁਸਤਾਨ ਆ ਜਾਣਾ ਚਾਹੀਦਾ। ਇੱਥੇ ਲੁਟੇਰੇ ਕਾਤਲਾਂ ਦੀ ਧਾੜ ਆ ਪਈ ਤਾਂ ਬਚਾਅ ਮੁਸ਼ਕਲ ਜੇ। ਮੇਰੇ ਵੱਲੋਂ ਤੁਸੀਂ ਮਹੀਨਾ ਰਹੋ, ਧੀ ਵਾਲੀ ਆਨ ਜੇ। ਮੈਨੂੰ ਗਲਤ ਨਾ ਜੇ ਸਮਝ ਲੈਣਾ ਚਾਚਾ। ਜੇ ਤੁਸੀਂ ਜਾਣ ਲਈ ਰਾਜ਼ੀ ਹੋਵੋ, ਮੈਂ ਤੇ ਕਾਦਰ ਤੁਹਾਨੂੰ ਹਿਫਾਜ਼ਤ ਨਾਲ ਰਾਤ ਬਰਾਤੇ ਬਾਰਡਰ ਪਾਰ ਕਰਵਾਉਂਦੇ ਹਾਂ। ਉੱਥੇ ਫਿਰ ਵੀ ਤੁਹਾਡੀ ਗੌਰਮੈਂਟ ਹੀ, ਇੱਥੇ ਤਾਂ ਜਾਣ ਦਾ ਖਤਰਾ ਹੀ ਖਤਰਾ ਹੈ। ਪਰ ਮੈਨੂੰ ਗਲਤ ਨਾ ਸਮਝ ਲੈਣਾ ਚਾਚਾ। ਅਸਗਰ ਦੀ ਧਾਹ ਨਿਕਲ ਗਈ। ਗੱਲ ਅਸਗਰ ਦੀ ਠੀਕ ਹੈ। ਸਾਰੇ ਮਸੋਸੇ ਜੇ ਗਏ। ਜਿੱਥੇ ਉਹਨਾਂ ਸਾਰੀ ਉਮਰ ਕੱਢ ਲਈ ਸੀ, ਉਥੋਂ ਉਹ ਬੂ ਕਰਕੇ ਭੱਜਣ ਲਈ ਤਿਆਰ ਸਨ। ਜਿਵੇਂ ਜੰਮਣ ਭੂਮੀ ਉਹਨਾਂ ਨੂੰ ਦੁਰਕਾਰ ਰਹੀ ਸੀ। ਨਹੁੰਆਂ ਨੂੰ ਮਾਸ ਛੱਡ ਗਿਆ ਸੀ, ਲਹੂ ਸਫੈਦ ਹੋ ਗਿਆ ਸੀ। ਸਾਰਿਆਂ ਦੇ ਅੰਦਰ ਇੱਕ ਝੋਂਕਾ ਜਿਹਾ ਫਿਰ ਗਿਆ। ਬੇਵੱਸੀ ਪੱਥਰ ਬਣ ਦਿਲ ਦਿਮਾਗਾਂ ਵਿੱਚ ਵੱਜ ਰਹੀ ਸੀ। ਇਹ ਕਦੇ ਹਾਲਾਤ ਵੱਲ ਹੋ ਗਏ, ਮੁੜ ਆਇਆ ਜੇ। ਤੁਹਾਡਾ ਅਸਗਰ ਤੁਹਾਡਾ ਅਸਗਰ ਪੁੱਤਰ ਹੀ ਰਹੇਗਾ। ਸੰਤੂ ਨੇ ਉਸ ਨੂੰ ਬੁੱਕਲ ਵਿੱਚ ਲੈ ਲਿਆ। ਜਿਉਂਦੀਆਂ ਰੂਹਾਂ ਦੇ ਮੇਲੇ ਤਾਂ ਚਾਚਾ ਮੁੜ ਹੁੰਦੇ ਹੀ ਰਹਿੰਦੇ ਆ। ਅਸਗਰ ਰੋਈ ਜਾ ਰਿਹਾ ਸੀ। ਜਿਉਂਦੀਆਂ ਰੂਹਾਂ ਇਸ ਗੌਰਮੈਂਟ ਨੇ ਛੱਡੀਆਂ ਹੀ ਕਦੋਂ ਐ? ਰੂਹਾਂ ਤਾਂ ਸੜ ਭੁੱਜ ਗਈਆਂ ਸਲੀਮ ਦੇ ਅੱਬੂ। ਰਜ਼ੀਆ ਕਾਫੀ ਦੇਰ ਦੀ ਤਪੀ ਬੈਠੀ ਸੀ। ਇਹ ਖੱਟਣਗੇ ਪਾਕਿਸਤਾਨ ਤੇ ਹਿੰਦੁਸਤਾਨ ਚੋਂ? ਅੱਧੀ ਦੁਨੀਆ ਮਰਵਾ ਘੱਤੀ ਸੂ। ਓਏ ਤੂੰ ਨਹੀਂ ਸਮਝਦੀ ਸਿਆਸਤਾਂ ਭਾਈ ਕੁੜੀਏ। ਉਹ ਖਾਤੇ ਪਏ ਇਹੋ ਜਿਹੀ ਸਿਆਸਤ ਚਾਚਾ। ਇਹਨਾਂ ਵੱਲੋਂ ਤਾਂ ਚਾਹੇ ਦੁਨੀਆ ਵੀ ਮਰ ਜਾਂਦੀ, ਇਹਨਾਂ ਨੂੰ ਕੋਈ ਫਿਕਰ ਫਾਕਾ ਨਹੀਂ ਸੀ। ਸੰਤੂ ਦੇ ਘਰ ਵਾਲੀ ਸੰਤੀ ਦਾ ਬਹੁਤ ਹੀ ਬੁਰਾ ਹਾਲ ਸੀ। ਉਹ ਵਾਰ-ਵਾਰ ਪਾਲਾ ਆਖ ਕੇ ਆਵਾਜ਼ ਮਾਰਦੀ। ਹਰ ਕੌਰ ਉਸ ਦਾ ਦਿਲ ਧਰਾਉਂਦੀ। ਸੰਤੀ ਮੁਸਲਮਾਨਾਂ ਨੂੰ ਕੁੱਤੇ ਮੁਸਲੇ ਆਖ ਕੇ ਗਾਲਾਂ ਕੱਢਣ ਲੱਗ ਪੈਂਦੀ। ਹਰ ਕੌਰ ਉਸ ਦੇ ਮੂੰਹ ਅੱਗੇ ਹੱਥ ਦਿੰਦੀ ਹੰਭ ਜਾਂਦੀ। ਕਦੇ ਉਹ ਹਰ ਕੌਰ ਦੇ ਹੱਥ ਤੇ ਦੰਦੀ ਵੱਢਦੀ ਤੇ ਕਦੇ ਵੈਣ ਪਾਉਣ ਲੱਗ ਜਾਂਦੀ। ਡਾਕੂ ਕਾਤਲਾਂ ਦੇ ਡਰੋਂ ਸਾਰੇ ਤਰਹਿ ਤਰਹਿ ਜਾਂਦੇ, ਕਾਲਜੇ ਹੌਲ ਪੈਂਦੇ। ਪਰ ਪਾਲੇ ਦਾ ਦੁੱਖ ਸੰਤੂ ਨੇ ਬੜੀ ਤਾਕਤ ਨਾਲ ਹਿੱਕ ਤੇ ਜਰਿਆ ਸੀ। ਆਪਾਂ ਅੱਜ ਰਾਤ ਨੂੰ ਹੀ ਪਾਈਏ ਚਾਲੇ, ਹੋਰ ਜੋ ਹੋਊ ਦੇਖੀ ਜਾਊ। ਇੱਕ ਦਿਨ ਤਾਂ ਮਰਨਾ ਹੀ ਹੈ, ਫਿਰ ਅੰਦਰ ਕੋਹੜੀਆਂ ਵਾਂਗੂ ਬੈਠੇ ਕਿਉਂ ਮਰੀਏ? ਨਾਲੇ ਆਪਾਂ ਅਸਗਰ ਤੇ ਬੋਝ ਬਣੇ ਬੈਠੇ ਆਂ। ਕਾਫੀ ਦੇਰ ਬਾਅਦ ਗੁਰਮੁਖ ਬੋਲਿਆ ਸੀ। ਗੁਰਮੁਖ ਭਾ, ਬੋਝ ਬਾਝ ਮੇਰੇ ਤੇ ਤੁਸੀਂ ਕੋਈ ਨਹੀਂ, ਪਰ ਮੈਂ ਸਿਰਫ ਹਾਲਾਤਾਂ ਤੋਂ ਪਿਆ ਡਰਦਾ ਵਾਂ। ਅਸਗਰ ਦਿਲੋਂ ਅਥਾਹ ਦੁਖੀ ਸੀ। ਕਾਦਰ, ਬਸ਼ੀਰਾ ਤੇ ਰਜ਼ੀਆ ਬੈਠੇ ਮਿੱਟੀ ਖੁਰਲ ਰਹੇ ਸਨ। ਸੰਤੀ ਪਤਾ ਨਹੀਂ ਕਦੋਂ ਸੌਂ ਗਈ ਸੀ। ਹਰ ਕੌਰ ਉਸ ਦੇ ਸਿਰਹਾਣੇ ਬੈਠੀ ਸੀ। ਭਿਆਨਕ ਸ਼ੂਕਦੀ ਰਾਤ ਸਿਰ ਉੱਤੇ ਆ ਖੜ੍ਹੀ ਹੋਈ। ਸਾਰਿਆਂ ਨੇ ਆਪਣੇ ਆਪਣੇ ਗੋਡੇ ਜੋੜ ਲਏ। ਅੱਧ ਲੋੜੀਂਦਾ ਸਮਾਨ ਲੱਦ ਲਿਆ। ਇੱਕ ਗੱਡੇ ਵਿੱਚ ਪੱਟੀ ਵਿਛਾ ਕੇ ਸੰਤੀ ਦਾ ਬਿਸਤਰਾ ਲਾ ਦਿੱਤਾ। ਸੰਤੀ ਨਿਢਾਲ ਪਈ ਸੀ। ਸਮਾਨ ਲੱਦਦਿਆਂ ਕਿਸੇ ਨੇ ਇੱਕ ਦੂਜੇ ਨਾਲ ਕੋਈ ਗੱਲ ਨਹੀਂ ਸੀ ਕੀਤੀ।
ਜਿਵੇਂ ਉਹ ਗੂੰਗੇ ਸਨ, ਜਿਵੇਂ ਉਹ ਬੋਲੇ ਹੋ ਚੁੱਕੇ ਸਨ, ਜਿਵੇਂ ਉਹਨਾਂ ਦੀਆਂ ਜੀਭਾਂ ਹੀ ਕੱਟੀਆਂ ਜਾ ਚੁੱਕੀਆਂ ਸਨ, ਜਿਵੇਂ ਉਹ ਬੋਲਣਾ ਹੀ ਭੁੱਲ ਗਏ ਸਨ, ਜਿਵੇਂ ਉਹ ਕਿਸੇ ਰੋਹੀ ਬਿਆਬਾਨ ਦੇ ਬਣ ਮਾਣਸ ਸਨ। ਰਜ਼ੀਆ ਦੀ ਪਕਾਈ ਹੋਈ ਰੋਟੀ ਉਹਨਾਂ ਨੇ ਲੋੜ ਅਨੁਸਾਰ ਖਾ ਲਈ। ਖੁੱਲ੍ਹੇ ਡੁੱਲ੍ਹੇ ਪਰੌਂਠੇ ਪਕਾ ਕੇ ਰਜ਼ੀਆ ਨੇ ਨਾਲ ਬੰਨ੍ਹ ਦਿੱਤੇ। ਅੰਬ ਦਾ ਅਚਾਰ, ਗੁੜ, ਗੰਢੇ ਵੱਖ ਪੋਣੇ ਵਿੱਚ ਲਪੇਟ ਦਿੱਤੇ। ਚਲੋ ਬਈ, ਬੋਲੋ ਵਾਹਿਗੁਰੂ, ਸੰਤੂ ਨੇ ਸਾਥੀਆਂ ਨੂੰ ਕਿਹਾ। ਇੱਕ ਤਰ੍ਹਾਂ ਨਾਲ ਸਾਰਿਆਂ ਦੇ ਦਿਲ ਹਿੱਲ ਗਏ। ਧਰਤੀ ਮਾਂ ਦਾ ਮੋਹ ਸਿਰ ਵਿੱਚ ਕੀਰਨੇ ਪਾਉਣ ਲੱਗਿਆ। ਸਾਰੇ ਰੋਣ ਹਾਕੇ ਹੋਏ ਖੜ੍ਹੇ ਸਨ। ਚੱਲ ਸੰਤੀਏ ਚੱਲੀਏ, ਸੰਤੂ ਨੇ ਦਿਲ ਨੂੰ ਬੰਨ੍ਹ ਮਾਰਿਆ ਹੋਇਆ ਸੀ। ਉਸਨੇ ਕਰੜਾ ਜਿਹਾ ਹੋ ਕੇ ਕਿਹਾ। ਕਿੱਥੇ? ਸੰਤੀ ਕਮਲਿਆਂ ਵਾਂਗ ਬੋਲੀ। ਜਿੱਥੇ ਰੱਬ ਲੈ ਚੱਲੂ ਤੇ ਪਾਲਾ ਤਾਂ ਇੱਥੇ ਰਹਿ ਜੂ। ਸਾਰੇ ਚੁੱਪ ਵੱਟ ਗਏ। ਪਾਲੇ ਦੇ ਬਾਪੂ ਇੱਥੇ ਆਪਣੇ ਬਿਨਾਂ ਉਹਦੀ ਵਿਚਾਰੇ ਦੀ ਰੂਹ ਭਟਕਦੀ ਫਿਰੂ, ਮੈਂ ਨਹੀਂ ਕਿਤੇ ਜਾਣਾ। ਇਹ ਲੈਣ ਦੇਣ ਦੇ ਸਰਬੰਧ ਸੰਤੀਏ, ਜਿੱਥੇ ਰੱਬ ਨੇ ਚੋਗਾ ਲਿਖਿਆ ਹਰ ਹਾਲਤ ਚੁਗਣਾ ਹੀ ਪੈਣਾ। ਚੱਲ ਉੱਠ, ਕਮਲ ਨਾ ਮਾਰ, ਜਿੱਥੇ ਰੱਬ ਰੱਖੇ ਉੱਥੇ ਹੀ ਰਹਿਣਾ ਪੈਂਦਾ। ਮੈਂ ਪਾਲੇ ਬਿਨਾਂ ਨਹੀਂ ਜਾਣਾ। ਸੰਤੀ ਨੇ ਇੱਕੋ ਹੀ ਨਿਬੇੜ ਦਿੱਤੀ। ਸਾਰੇ ਨਿਹੱਥੇ ਜੇ ਹੋਏ ਖੜ੍ਹੇ ਸਨ। ਤੂੰ ਤੁਰ ਪਾ ਬੇਬੇ ਮੇਰੀਏ, ਇੱਕ ਉੱਤੋਂ ਹਾਲਾਤਾਂ ਦੇ ਮਾਰੇ ਪਏ ਆ, ਦੂਜਾ ਤੂੰ ਵੰਝ ਤੇ ਚੜ੍ਹਾਇਆ ਵਿਆ। ਸੰਤੂ ਖਿਝ ਕੇ ਪਿਆ। ਵੇ ਤੂੰ ਇੱਕ ਵਾਰੀ ਮੂੰਹ ਦਿਖਾ ਜਾ ਬੇ ਮੇਰੇ ਪਾਲਿਆ ਸ਼ੇਰਾ। ਸੰਤੀ ਦਾ ਵੈਣ ਸਾਰਿਆਂ ਦੇ ਸੀਨਿਆਂ ਵਿੱਚ ਜੰਗਾਲਿਆ ਕਿੱਲ ਕੱਢ ਗਿਆ। ਵੇ ਮੈਂ ਤੈਨੂੰ ਬਘਿਆੜਾਂ ਦੀ ਖਾਤਰ ਦੁੱਧ ਮੱਖਣਾਂ ਨਾਲ ਪਾਲਦੀ ਰਹੀ ਵੇ ਪੁੱਤਾ। ਵੇ ਤੇਰੀ ਮਾਂ ਦਾ ਦਿਲ ਸੜ ਕੇ ਹੋ ਗਿਆ ਕੋਲੇ ਵੇ ਪੁੱਤਾ। ਚੱਲ ਬਸ ਵੀ ਕਰ ਸੰਤੀਏ, ਰੱਬ ਰੱਬ ਕਰੀਦਾ ਹੁੰਦਾ। ਹਰਕੌਰ ਨੇ ਦਿਲਾਸਾ ਦਿੱਤਾ। ਬਸ਼ੀਰਾ ਨੇ ਉਸ ਨੂੰ ਪਾਣੀ ਪਿਲਾਇਆ। ਰਜ਼ੀਆ ਖੜ੍ਹੀ ਰੋਈ ਜਾ ਰਹੀ ਸੀ। ਗੱਡੇ ਤੁਰਨ ਲੱਗੇ ਤਾਂ ਸੰਤੀ ਨੂੰ ਦੌਰਾ ਪੈ ਗਿਆ। ਸਾਰਿਆਂ ਦੇ ਭਾਅ ਦੀ ਬਣ ਗਈ। ਚਮਚੇ ਨਾਲ ਦੰਦਲ ਤੋੜੀ ਗਈ। ਮੂੰਹ ਤੇ ਠੰਡੇ ਪਾਣੀ ਦੇ ਛਿੱਟੇ ਮਾਰੇ ਗਏ। ਸੰਤੀ ਕੁਝ ਕੁ ਸੁਰਤ ਫੜ ਗਈ। ਸੰਤੀਏ ਪੈਂਡਾ ਲੰਮਾ, ਜੇ ਦਿਲ ਧਰੇਂਗੇ ਤਾਂ ਹੀ ਕਿਤੇ ਤਨ ਪੱਤਨ ਲੱਗਾਂਗੇ। ਗੁਰੂ ਦਾ ਆਸਰਾ ਲੈ ਕੇ ਦਿਲ ਕਰੜਾ ਕਰ, ਡਾਢੇ ਰੱਬ ਅੱਗੇ ਕੋਈ ਜ਼ੋਰ ਨਹੀਂ। ਹਰਕੌਰ ਨੇ ਇੱਕ ਤਰ੍ਹਾਂ ਨਾਲ ਤਰਲਾ ਕੀਤਾ। ਕਾਹਦੇ ਸਿਰ ਤੇ ਦਿਲ ਧਰਾਂ, ਰੱਬ ਨੇ ਇੱਕ ਹੀ ਚੀਚਲਾ ਦਿੱਤਾ ਸੀ, ਉਹ ਵੀ ਮੁਸਲਿਆਂ ਨੇ ਖਾ ਲਿਆ। ਵੇ ਮੁਸਲਿਓ, ਤੁਹਾਡਾ ਕੱਖ ਨਾ ਰਹੇ ਵੇ। ਇਹ ਕੁੜੀ ਝੋਸਦੀ ਸਾਰਿਆਂ ਨੂੰ ਮਰਵਾਊ। ਸੰਤੂ ਨੂੰ ਕ੍ਰੋਧ ਚੜ੍ਹ ਗਿਆ। ਸਬਰ ਕਰ ਸੰਤੂ, ਮਾਵਾਂ ਦੇ ਦਿਲ ਹੁੰਦੇ ਹੀ ਪਤਲੇ ਐ। ਥੰਮਨ ਨੇ ਬਿਜੜੇ ਦੇ ਆਲ੍ਹਣੇ ਵਰਗੀ ਦਾੜ੍ਹੀ ਵਿੱਚ ਰੰਦੇ ਵਰਗੀਆਂ ਉਂਗਲਾਂ ਦੀ ਕੰਘੀ ਕੀਤੀ। ਉਹ ਬਟੇਦਾਰ ਪੱਗ ਥੱਲੇ ਕੂੰਗੜਿਆ ਜਿਹਾ ਖੜ੍ਹਾ ਸੀ। ਰਜ਼ੀਆ ਨੇ ਸਾਰਿਆਂ ਅੱਗੇ ਚਾਹ ਦਾ ਪਤੀਲਾ ਲਿਆ ਧਰਿਆ। ਸਾਰਿਆਂ ਨੇ ਚਾਹ ਪੀ ਲਈ। ਚਾਹ ਪੀਣ ਤੋਂ ਬਾਅਦ ਕਾਦਰ ਨੇ ਸਾਰਿਆਂ ਅੱਗੇ ਵੱਖ-ਵੱਖ ਤਰ੍ਹਾਂ ਦੇ ਹਥਿਆਰ ਲਿਆ ਸੁੱਟੇ। ਟਕੂਏ, ਗੰਡਾਸੇ, ਤਲਵਾਰਾਂ ਤੇ ਇੱਕ ਤਕੜਾ ਖੂੰਡਾ। ਰਸਤੇ 'ਚ ਕੰਮ ਆਉਣਗੇ ਚਾਚਾ। ਇਹਨਾਂ ਨੂੰ ਧੁਰ ਬਾਰਡਰ ਤੱਕ ਛੱਡ ਕੇ ਆਉਣਾ ਜੇ। ਜੇ ਗੌਰਮੈਂਟ ਦੇ ਬੰਦਿਆਂ ਦਾ ਖੂਨ ਸਫੈਦ ਪਿਆ ਹੋ ਗਿਆ, ਪਰ ਅਸੀਂ ਤਾਂ ਉਹੀ ਹਾਂ। ਰਜ਼ੀਆ ਨੇ ਇੱਕ ਪੁਰਾਣਾ ਪਿਸਤੌਲ ਅਸਗਰ ਹੱਥ ਥਮਾਉਂਦਿਆਂ ਹਦਾਇਤ ਕੀਤੀ। ਰਜ਼ੀਆ, ਫਿਕਰ ਕਾਹਦਾ ਪਈ ਕਰਦੀ ਐ? ਧੁਰ ਬਾਰਡਰ ਪਾਰ ਕਰਵਾ ਕੇ ਆਵਾਂਗਾ ਹੀ।
ਸਾਰਿਆਂ ਨੇ ਬਸ਼ੀਰਾ ਤੇ ਰਜ਼ੀਆ ਨੂੰ ਪਿਆਰ ਦਿੱਤਾ, ਸਿਰਾਂ ਤੇ ਹੱਥ ਰੱਖਿਆ, ਗੱਡੇ ਤੁਰ ਪਏ। ਸਾਰੇ ਧਾਹੀਂ ਰੋਏ ਸਨ। ਚਾਚਾ, ਜੇ ਹਾਲਾਤ ਸੁਧਰ ਗਏ ਮੁੜ ਆਇਓ, ਸਾਨੂੰ ਭੁਲਾ ਨਾ ਜੇ ਦੇਣਾ। ਰੋਂਦੀ ਰਜ਼ੀਆ ਨੇ ਸਾਰਿਆਂ ਨੂੰ ਭਾਵੁਕ ਨਸੀਹਤ ਕੀਤੀ ਸੀ। ਸਾਡਾ ਕਿਹੜਾ ਕੁੜੀਏ ਦਿਲ ਲੱਗਣਾ ਤੁਹਾਡੇ ਬਿਨਾਂ, ਪਰ ਹਾਲਾਤ ਸਾਨੂੰ ਸੁਧਰਦੇ ਲੱਗਦੇ ਨਹੀਂ। ਅੱਲਾ ਦੇ ਘਰ ਦਾ ਕੀ ਪਤਾ ਈ ਚਾਚਾ, ਗੌਰਮਿੰਟ ਦੇ ਸੂਰ ਬੰਦੇ ਰੱਬ ਤਾਂ ਨਹੀਂ। ਰਜ਼ੀਆ, ਹੁਣ ਤੁਸੀਂ ਮੁੜੋ। ਨਾਲ ਤੁਰੀ ਆ ਰਹੀ ਰਜ਼ੀਆ ਤੇ ਬਸ਼ੀਰਾ ਨੂੰ ਕਾਦਰ ਨੇ ਕਿਹਾ। ਕੁਝ ਪਲ ਹੀ ਗੱਡੇ ਰੁਕ ਗਏ ਤੇ ਸਾਰਿਆਂ ਨੇ ਰੋ ਕੇ ਆਪਣਾ ਗੁੱਬ ਗੁਬਾਹਟ ਕੱਢ ਲਿਆ। ਰਜ਼ੀਆ ਤੇ ਬਸ਼ੀਰਾ ਰੋਂਦੀਆਂ ਮੁੜ ਗਈਆਂ। ਸਾਰੀ ਰਾਤ ਗੱਡੇ ਤੁਰਦੇ ਰਹੇ। ਸੁੱਖ ਸ਼ਾਂਤੀ ਰਹੀ ਸੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।